ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਛੋਲੇ ਭਟੂਰੇ ਪੂਰੀਆਂ ਛੋਲਿਆਂ ਦੇ ਨਾਲ ਖਾਣ ਵਾਲਾ ਇਨਸਟੈਂਟ ਅਚਾਰ ਬਣਾਵਾਂਗੇ। ਇਹ ਚਟਪਟਾ ਜਿਹਾ ਅਚਾਰ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈ। ਚਲੋ ਜੀ, ਵੇਖ ਲੈਂਦੇ ਹਾਂ ਇਹ ਅਚਾਰ ਕਿਵੇਂ ਬਣਦਾ ਹੈ। ਇਹ ਅਚਾਰ ਬਣਾਉਣ ਦੇ ਲਈ ਇੱਥੇ ਮੈਂ 5 ਹਰੀਆਂ ਮਿਰਚਾਂ ਲਈਆਂ ਨੇ, ਇੱਕ ਪਿਆਜ਼ ਲਵਾਂਗੇ ਤੇ ਥੋੜ੍ਹੀ ਜਿਹੀ ਗਾਜਰ ਲਵਾਂਗੇ। ਜਿੰਨਾ ਕੁ ਆਪਾਂ ਅਚਾਰ ਬਣਾਉਣਾ ਹੋਏਗਾ, ਉਨਾ ਕੁ ਆਪਾਂ ਇਹ ਪਿਆਜ਼ ਵਗੈਰਾ ਲੈ ਲਵਾਂਗੇ। ਮੈਂ ਇਹ ਸਭ ਨੂੰ ਚੰਗੀ ਤਰ੍ਹਾਂ ਧੋ ਲਿਆ ਸੀ। ਹੁਣ ਆਪਾਂ ਹਰੀਆਂ ਮਿਰਚਾਂ ਦੀਆਂ ਡੰਡੀਆਂ ਨੂੰ ਵੱਖ ਕਰਕੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕੱਟ ਲਵਾਂਗੇ। ਜੇਕਰ ਆਪਾਂ ਇਸ ਦੇ ਵਿੱਚ ਅਦਰਕ ਐਡ ਕਰਨੀ ਹੋਵੇ ਤਾਂ ਅਦਰਕ ਵੀ ਐਡ ਕਰ ਸਕਦੇ ਹਾਂ। ਇਹ ਅਚਾਰ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈ। ਇਸ ਦੇ ਲਈ ਆਪਾਂ ਇਸ ਨੂੰ ਜ਼ਿਆਦਾ ਬਣਾ ਕੇ ਨਹੀਂ ਰੱਖਾਂਗੇ, ਥੋੜ੍ਹਾ ਜਿਹਾ ਬਣਾ ਕੇ ਉਸੇ ਟਾਈਮ ਹੀ ਆਪਾਂ ਖਾ ਲਵਾਂਗੇ ਤੇ ਜਦੋਂ ਜਦੋਂ ਆਪਾਂ ਇਸ ਨੂੰ ਖਾਣਾ ਹੋਏਗਾ ਤਾਂ ਆਪਾਂ ਇਹ ਅਚਾਰ ਨੂੰ ਉਸੇ ਟਾਈਮ ਬਣਾ ਲਵਾਂਗੇ। ਹਰੀਆਂ ਮਿਰਚਾਂ ਦੀਆਂ ਡੰਡੀਆਂ ਨੂੰ ਵੱਖ ਕਰਕੇ ਆਪਾਂ ਇਹਨਾਂ ਨੂੰ ਲੰਬਾ ਲੰਬਾ ਇਸ ਤਰ੍ਹਾਂ ਕੱਟ ਲਵਾਂਗੇ। ਮੈਂ ਇੱਥੇ ਅੱਧੀ ਗਾਜਰ ਲਈ ਹੈ, ਆਪਾਂ ਪੂਰੀ ਗਾਜਰ ਵੀ ਲੈ ਸਕਦੇ ਹਾਂ। ਮੈਂ ਇੱਥੇ ਗਾਜਰ ਅਤੇ ਪਿਆਜ਼ ਵਗੈਰਾ ਸਭ ਕੁਝ ਥੋੜ੍ਹਾ ਥੋੜ੍ਹਾ ਲਿਆ ਹੈ, ਕਿਉਂਕਿ ਆਪਾਂ ਇਸ ਨੂੰ ਉਸੇ ਟਾਈਮ ਹੀ ਬਣਾ ਰਹੇ ਹਾਂ। ਜਦੋਂ ਆਪਣਾ ਮਨ ਕਰੇਗਾ ਤਾਂ ਆਪਾਂ ਇਸ ਨੂੰ ਦੁਬਾਰਾ ਬਣਾ ਲਵਾਂਗੇ। ਪਿਆਜ਼ ਦੇ ਇਸ ਸਖਤ ਜਿਹੇ ਹਿੱਸੇ ਨੂੰ ਕੱਢ ਦੇਵਾਂਗੇ। ਪਿਆਜ਼ ਨੂੰ ਵੀ ਇਸ ਤਰ੍ਹਾਂ ਆਪਾਂ ਲੰਬਾ ਲੰਬਾ ਪਤਲਾ ਪਤਲਾ ਕੱਟ ਲਵਾਂਗੇ। ਮੈਂ ਇਸ ਨੂੰ ਚਕਲੇ ਉੱਪਰ ਕੱਟਿਆ ਹੈ, ਆਪਾਂ ਇਸ ਨੂੰ ਚੋਪਿੰਗ ਬੋਰਡ ਉੱਪਰ ਵੀ ਕੱਟ ਸਕਦੇ ਹਾਂ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਪਿਆਜ਼ ਨੂੰ ਪਤਲਾ ਪਤਲਾ ਤੇ ਲੰਬਾ ਲੰਬਾ ਕੱਟ ਲਵਾਂਗੇ। ਇਹ ਅਚਾਰ ਬਹੁਤ ਜ਼ਿਆਦਾ ਟੇਸਟੀ ਬਣੇਗਾ।
ਇਹ ਅਚਾਰ ਨੂੰ ਆਪਾਂ ਪੂਰੀ ਜਾਂ ਭਟੂਰਿਆਂ ਦੇ ਨਾਲ ਤਾਂ ਖਾ ਹੀ ਸਕਦੇ ਹਾਂ, ਆਪਾਂ ਇਸ ਨੂੰ ਰੋਟੀ ਪਰੌਂਠੇ ਨਾਲ ਵੀ ਖਾ ਸਕਦੇ ਹਾਂ। ਗਾਜਰ ਨੂੰ ਵੀ ਕੱਟ ਲਵਾਂਗੇ। ਗਾਜਰ ਨੂੰ ਵੀ ਆਪਾਂ ਲੰਬਾ ਲੰਬਾ ਕੱਟ ਕਰ ਲਵਾਂਗੇ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਆਪਣੇ ਚੈਨਲ ਤੇ ਕਈ ਹੋਰ ਰੈਸਪੀਜ਼ ਵੀ ਪਾਈਆਂ ਨੇ ਤੇ ਅਚਾਰ ਦੀ ਰੈਸਪੀ ਵੀ ਸ਼ੇਅਰ ਕੀਤੀ ਹੈ, ਜਿਵੇਂ ਸੋਇਆਬੀਨ ਦਾ ਅਚਾਰ, ਪਿਆਜ਼ ਦਾ ਅਚਾਰ ਤੇ ਕਈ ਹੋਰ ਰੈਸਪੀਜ਼ ਵੀਡੀਓ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਗਾਜਰ ਦੇ ਵਿਚਲੇ ਸਖਤ ਜਿਹੇ ਹਿੱਸੇ ਜਾਂ ਡੰਡਲ ਨੂੰ ਆਪਾਂ ਵੱਖ ਕਰ ਦੇਵਾਂਗੇ। ਜੋ ਗਾਜਰਾਂ ਨੂੰ ਆਪਾਂ ਮੋਟਾ ਕੱਟਿਆ ਸੀ, ਇਹਨਾਂ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਕਰ ਲਵਾਂਗੇ। ਲੰਬਾ ਤੇ ਪਤਲਾ ਕੱਟ ਲਵਾਂਗੇ ਗਾਜਰ ਨੂੰ ਤੇ ਇਸ ਦੇ ਡੰਡਲ ਨੂੰ ਵੱਖ ਕਰ ਦੇਵਾਂਗੇ। ਅਚਾਰ ਦੀ ਤਾਂ ਆਪਾਂ ਨੂੰ ਜ਼ਰੂਰਤ ਰਹਿੰਦੀ ਹੀ ਹੈ ਰੋਟੀ ਸਬਜ਼ੀ ਨਾਲ ਵੀ ਤੇ ਬਿਨਾਂ ਰੋਟੀ ਸਬਜ਼ੀ ਤੋਂ ਵੀ। ਜਦੋਂ ਵੀ ਆਪਣਾ ਇਹ ਅਚਾਰ ਖਾਣ ਨੂੰ ਮਨ ਕਰੇ ਤਾਂ ਆਪਾਂ ਇਸ ਨੂੰ ਤੁਰੰਤ ਬਣਾ ਕੇ ਖਾ ਸਕਦੇ ਹਾਂ। ਆਪਾਂ ਇਹ ਅਚਾਰ ਨੂੰ ਬਹੁਤ ਘੱਟ ਸਮੇਂ ਤੇ ਬਹੁਤ ਘੱਟ ਇੰਗਰੀਡੀਅੰਟਸ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਇਹ ਚਟਪਟਾ ਜਿਹਾ ਅਚਾਰ ਬਹੁਤ ਜਲਦੀ ਤੇ ਟੇਸਟੀ ਬਣ ਕੇ ਤਿਆਰ ਹੋ ਜਾਂਦਾ ਹੈ। ਜੇਕਰ ਅਦਰਕ ਐਡ ਕਰਨੀ ਹੋਵੇ ਤਾਂ ਆਪਾਂ ਇਸ ਦੇ ਵਿੱਚ ਅਦਰਕ ਵੀ ਐਡ ਕਰ ਸਕਦੇ ਹਾਂ, ਪਰ ਮੇਰੇ ਕੋਲ ਅਦਰਕ ਨਹੀਂ ਸੀ ਇਸ ਸਮੇਂ, ਤਾਂ ਮੈਂ ਇਸ ਦੇ ਵਿੱਚ ਨਹੀਂ ਐਡ ਕੀਤੀ। ਕੱਟੀ ਹੋਈ ਗਾਜਰ ਨੂੰ ਪਲੇਟ ਦੇ ਵਿੱਚ ਰੱਖ ਲਵਾਂਗੇ।
ਇਹ ਮਿਕਸ ਪਿਆਜ਼, ਗਾਜਰ ਤੇ ਹਰੀ ਮਿਰਚ ਦਾ ਅਚਾਰ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਅਚਾਰ ਤਾਂ ਤੁਸੀਂ ਬਹੁਤ ਖਾਧੇ ਹੋਣਗੇ, ਪਰ ਇੱਕ ਵਾਰ ਇਹ ਅਚਾਰ ਬਣਾ ਕੇ ਦੇਖਿਓ ਜੀ, ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈ। ਇਹ ਚਟਪਟਾ ਜਿਹਾ ਅਚਾਰ ਖਾਣ ਦੇ ਵਿੱਚ ਵੀ ਬਹੁਤ ਟੇਸਟੀ ਲੱਗਦਾ ਹੈ। ਮੈਂ ਇਹ ਗਾਜਰ ਯੂਜ਼ ਕੀਤੀ ਹੈ, ਆਪਾਂ ਇਸ ਦੀ ਜਗ੍ਹਾ ਮੌਸਮ ਵਾਲੀ ਰੈੱਡ ਗਾਜਰ ਵੀ ਯੂਜ਼ ਕਰ ਸਕਦੇ ਹਾਂ। ਬਰੀਕ ਬਰੀਕ ਗਾਜਰ ਨੂੰ ਕੱਟ ਲਵਾਂਗੇ ਪਤਲਾ ਪਤਲਾ। ਇਸ ਤਰੀਕੇ ਦੀਆਂ ਹੋਰ ਰੈਸਪੀਜ਼ ਦੇਖਣੀਆਂ ਸਿੱਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਅਸੀਂ ਰੋਜ਼ ਆਪਣੇ ਚੈਨਲ 'ਤੇ ਨਵੀਂ ਨਵੀਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਹੁਣ ਆਪਾਂ ਅਚਾਰ ਬਣਾਉਣ ਦੇ ਲਈ ਸਾਰੀਆਂ ਚੀਜ਼ਾਂ ਨੂੰ ਕੱਟ ਲਿਆ ਹੈ। ਹੁਣ ਆਪਾਂ ਇਸ ਦਾ ਅਚਾਰ ਬਣਾਵਾਂਗੇ। ਪੈਨ ਦੇ ਵਿੱਚ ਸਰ੍ਹੋਂ ਦਾ ਤੇਲ ਲਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ।
ਹੁਣ ਤੇਲ ਗਰਮ ਹੋ ਚੁੱਕਿਆ ਹੈ, ਇਸ ਦੇ ਵਿੱਚ ਸੌਂਫ ਪਾਵਾਂਗੇ, ਹਿੰਗ ਪਾਵਾਂਗੇ, ਜੀਰਾ ਪਾਉਣਾ ਹੋਵੇ ਤਾਂ ਆਪਾਂ ਜੀਰਾ ਵੀ ਪਾ ਸਕਦੇ ਹਾਂ। ਹੁਣ ਆਪਾਂ ਇਸ ਦੇ ਵਿੱਚ ਰਾਈ ਪਾਵਾਂਗੇ। ਹੁਣ ਕੱਟੀਆਂ ਹੋਈਆਂ ਸਬਜ਼ੀਆਂ ਪਾਵਾਂਗੇ। ਇਹਨਾਂ ਨੂੰ ਮਿਕਸ ਕਰ ਲਵਾਂਗੇ ਤੇਲ ਦੇ ਵਿੱਚ। ਕੋਈ ਵੀ ਅਚਾਰ ਹੋਵੇ, ਉਹ ਸਰ੍ਹੋਂ ਦੇ ਤੇਲ ਵਿੱਚ ਹੀ ਵਧੀਆ ਬਣਦਾ ਹੈ, ਇਸ ਲਈ ਆਪਾਂ ਇਸ ਨੂੰ ਸਰ੍ਹੋਂ ਦੇ ਤੇਲ ਵਿੱਚ ਹੀ ਬਣਾਵਾਂਗੇ।
ਇਸ ਵਿੱਚ ਮੈਂ ਸਾਰੀਆਂ ਸਬਜ਼ੀਆਂ, ਗਾਜਰ ਵਗੈਰਾ ਆਪਣੇ ਹਿਸਾਬ ਨਾਲ ਪਾਈਆਂ ਨੇ, ਆਪਾਂ ਵੱਧ ਜਾਂ ਘੱਟ ਵੀ ਪਾ ਸਕਦੇ ਹਾਂ। ਇਹ ਸਭ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਥੋੜ੍ਹੀ ਦੇਰ ਇਸ ਨੂੰ ਪਕਾ ਲਵਾਂਗੇ। ਸਵਾਦ ਅਨੁਸਾਰ ਨਮਕ ਐਡ ਕਰਾਂਗੇ। ਇੱਕ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ। ਇੱਕ ਚਮਚ ਹਲਦੀ ਪਾਊਡਰ ਪਾਵਾਂਗੇ। ਇੱਕ ਚਮਚ ਧਨੀਆ ਪਾਊਡਰ ਪਾਵਾਂਗੇ। ਇੱਕ ਚਮਚ ਆਮਚੂਰ ਪਾਊਡਰ ਪਾਵਾਂਗੇ। ਆਪਾਂ ਇਸ ਦੀ ਜਗ੍ਹਾ ਚਾਟ ਮਸਾਲਾ ਵੀ ਪਾ ਸਕਦੇ ਹਾਂ। ਸਾਰੇ ਮਸਾਲਿਆਂ ਨੂੰ ਅਚਾਰ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਚਟਪਟਾ ਜਿਹਾ ਅਚਾਰ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ ਤੇ ਬਹੁਤ ਜਲਦੀ ਵੀ ਬਣ ਜਾਂਦਾ ਹੈ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਅਚਾਰ ਦੇ ਵਿੱਚ ਟੇਸਟ ਵਧੀਆ ਆਵੇ। ਸਿਰਕਾ ਪਾਵਾਂਗੇ। 2 ਚਮਚ ਸਿਰਕਾ ਪਾਵਾਂਗੇ। ਸਿਰਕਾ ਜੇਕਰ ਘਰ ਵਿੱਚ ਨਾ ਹੋਵੇ ਤਾਂ ਆਪਾਂ ਇਸ ਦੀ ਜਗ੍ਹਾ ਨਿੰਬੂ ਦਾ ਰਸ ਵੀ ਪਾ ਸਕਦੇ ਹਾਂ। ਸਿਰਕੇ ਨੂੰ ਅਚਾਰ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੇਕਰ ਸਿਰਕਾ ਨਾ ਹੋਵੇ, ਇਸ ਦੀ ਜਗ੍ਹਾ ਆਪਾਂ ਨਿੰਬੂ ਦਾ ਰਸ ਵੀ ਪਾ ਸਕਦੇ ਹਾਂ, ਪਰ ਸਿਰਕਾ ਪਾਉਣ ਦੇ ਨਾਲ ਅਚਾਰ ਦਾ ਟੇਸਟ ਹੋਰ ਵੀ ਵਧੀਆ ਆਉਂਦਾ ਹੈ। ਅਚਾਰ ਬਣ ਕੇ ਤਿਆਰ ਹੈ। ਇਸ ਨੂੰ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਰੈਸਪੀ ਚੰਗੀ ਲੱਗੇ ਤਾਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਅਸੀਂ ਆਪਣੇ ਚੈਨਲ ਤੇ ਰੋਜ਼ ਨਵੀਂ-ਨਵੀਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣੀਆਂ ਸਿੱਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਹੁਤ ਘੱਟ ਸਮੇਂ ਦੇ ਵਿੱਚ ਇਹ ਟੇਸਟੀ ਜਿਹਾ ਅਚਾਰ ਬਣ ਕੇ ਤਿਆਰ ਹੋ ਜਾਂਦਾ ਹੈ। ਰੋਟੀ ਪਰੌਂਠੇ ਦੇ ਨਾਲ ਆਪਾਂ ਇਸ ਨੂੰ ਖਾਵਾਂਗੇ ਤੇ ਬਹੁਤ ਟੇਸਟੀ ਲੱਗੇਗਾ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੋਂ ਪੂਰਾ ਦੇਖਣ ਦੇ ਲਈ ਧੰਨਵਾਦ।